ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਹਾਂ ਹਿਨਾ ਕਨੋਜੀਆ। ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣੀ ਅਮਰੀਕਾ ਪਹੁੰਚੇ, ਜਿੱਥੇ ਇੱਥੇ ਵਸਦੇ ਪੰਜਾਬੀ ਭਾਈਚਾਰੇ ਦੇ ਵੱਲੋਂ ਵਾਸ਼ਿੰਗਟਨ ਦੇ ਬੈਲਿੰਗਹਾਮ ਵਿਖੇ ਉਹਨਾਂ ਦਾ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਪੰਜਾਬੀ ਪਰਿਵਾਰ ਇੱਥੇ ਇਕੱਠੇ ਹੋਏ ਅਤੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਨੂੰ ਗੁਲਦਸਤੇ ਭੇਟ ਕਰਕੇ ਉਹਨਾਂ ਦਾ ਸਨਮਾਨ ਕੀਤਾ ਗਿਆ। ਇਸ ਦੌਰਾਨ ਐਨਆਰਆਈ ਭਾਈਚਾਰੇ ਨੂੰ ਆ ਰਹੀਆਂ ਮੁਸ਼ਕਲਾਂ ਬਾਰੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਨੂੰ ਦੱਸਿਆ ਗਿਆ ਅਤੇ ਉਹਨਾਂ ਇਹਨਾਂ ਮੁਸ਼ਕਲਾਂ ਨੂੰ ਹੱਲ ਕਰਨ ਦਾ ਭਰੋਸਾ ਵੀ ਪੰਜਾਬੀ ਭਾਈਚਾਰੇ ਨੂੰ ਦਿੱਤਾ। ਅਤੇ ਇਸ ਮੌਕੇ ਪੰਜਾਬ ਅਤੇ ਪੰਜਾਬੀ ਭਾਈਚਾਰੇ ਦੇ ਨਾਲ ਜੁੜੇ ਹੋਏ ਮੌਜੂਦਾ ਹਾਲਾਤਾਂ ਦੇ ਉੱਤੇ ਵੀ ਵਿਚਾਰ ਵਟਾਂਦਰਾ ਕੀਤਾ ਗਿਆ। ਵਿਧਾਨ ਸਭਾ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਦਾ ਬੈਲਿੰਗਹੈਮ ਵਾਸ਼ਿੰਗਟਨ ਪਹੁੰਚਣ ਤੇ ਸਥਾਨਕ ਪੰਜਾਬੀ ਭਾਈਚਾਰੇ ਵੱਲੋਂ ਭਰਪੂਰ ਸਨਮਾਨ ਕੀਤਾ ਗਿਆ। ਬੈਲਿੰਗਹਮ ਸਿਟੀ ਅਤੇ ਨੇੜਲੇ ਸ਼ਹਿਰਾਂ ਤੋਂ ਪੰਜਾਬੀ ਪਰਿਵਾਰ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋਏ। ਇਸ ਮੌਕੇ ਬਜ਼ੁਰਗਾਂ ਨੇ, ਨੌਜਵਾਨਾਂ ਨੇ ਵੱਡੇ ਉਤਸ਼ਾਹ ਦੇ ਨਾਲ ਹਿੱਸਾ ਲਿਆ ਅਤੇ ਐਨਆਰਆਈ ਭਾਈਚਾਰੇ ਦੀਆਂ ਦਰਪੇਸ਼ ਮੁਸ਼ਕਲਾਂ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੁਣਾਂ ਦੇ ਸਾਹਮਣੇ ਰੱਖੀਆਂ।
ਅੱਜ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਇੱਥੇ ਬੈਲਿੰਗਹੈਮ ਦੇ ਵਿੱਚ ਆਏ, ਜਿੱਥੇ ਬੈਲਿੰਗਹੈਮ ਦੀ ਕਮਿਊਨਿਟੀ ਨੇ ਉਹਨਾਂ ਦਾ ਸਵਾਗਤ ਕੀਤਾ ਅਤੇ ਆਪਣੇ ਵਿਚਾਰ ਉਹਨਾਂ ਨੂੰ ਦੱਸੇ ਔਰ ਉਹਨਾਂ ਦੇ ਵਿਚਾਰ ਸੁਣੇ, ਜਿਹੜੇ ਉਹਨਾਂ ਨੇ ਕਮਿਊਨਿਟੀ ਦੇ ਵਿਚਾਰ ਜਿਹੜੇ ਬਹੁਤ ਧਿਆਨ ਨਾਲ ਸੁਣੇ ਔਰ ਉਹਨਾਂ ਨੇ ਵਾਅਦਾ ਕੀਤਾ ਕਿ ਅਸੀਂ ਜਿਹੜੇ ਵੀ ਕੋਈ ਕਿਤੇ ਅਧੂਰੇ ਕੰਮ ਹਨ, ਉਹਨਾਂ ਨੂੰ ਅਸੀਂ ਤਨਦੇਹੀ ਨਾਲ ਪੂਰੇ ਕਰਾਂਗੇ। ਬੈਲਿੰਗਹੈਮ ਦੀ ਸਾਰੀ ਹੀ ਕਮਿਊਨਿਟੀ ਅੱਜ ਉਹਨਾਂ ਨੂੰ ਇੱਥੇ ਪਹੁੰਚਣ ਤੇ, ਸਾਡੇ ਵਿੱਚ ਆਉਣ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈ ਅਤੇ ਅੱਗੇ ਤੋਂ ਵੀ ਉਹਨਾਂ ਨੂੰ ਬੇਨਤੀ ਕਰਦੀ ਕਿ ਉਹ ਜ਼ਰੂਰ ਜਦੋਂ ਵੀ ਆਉਣ, ਉਹ ਸਾਡੇ ਵਿੱਚ ਹਾਜ਼ਰ ਹੋਣ, ਸਾਡੀਆਂ ਦੁੱਖ ਤਕਲੀਫਾਂ ਸੁਣਨ ਅਤੇ ਕਮਿਊਨਿਟੀ ਦਾ ਮਾਣ ਵਧਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਮੌਕੇ ਇੱਥੇ ਪਹੁੰਚੇ ਪੰਜਾਬੀ ਭਾਈਚਾਰੇ ਨੇ ਕਿਹਾ ਕਿ ਸਾਡੇ ਲਈ ਬੜੇ ਮਾਣ ਦੀ ਗੱਲ ਹੈ ਕਿ ਅੱਜ ਪੰਜਾਬ ਤੋਂ ਇੱਥੇ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੋਣੀ ਪਹੁੰਚੇ ਨੇ ਅਤੇ ਉਹਨਾਂ ਨੇ ਸਾਡੀਆਂ ਪਰੇਸ਼ਾਨੀਆਂ ਸੁਣੀਆਂ ਨੇ ਅਤੇ ਸਾਨੂੰ ਭਰੋਸਾ ਦਿੱਤਾ ਹੈ ਕਿ ਉਹਨਾਂ ਮੁਸ਼ਕਲਾਂ ਦਾ ਹੱਲ ਵੀ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਅਸੀਂ ਉਹਨਾਂ ਦੇ ਧੰਨਵਾਦੀ ਹਾਂ।
ਸਾਡੇ ਵਾਸਤੇ ਬੜੀ ਮਾਣਮੱਤੀ ਗੱਲ ਹੈ ਕਿ ਪੰਜਾਬ ਵਿਧਾਨ ਸਭਾ ਦੇ ਮੌਜੂਦਾ ਸਪੀਕਰ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਅੱਜ ਸਾਡੇ ਵਿਚਕਾਰ ਬੈਲਿੰਗਹੈਮ ਦੇ ਵਿੱਚ ਆਏ ਔਰ ਉਹਨਾਂ ਨੇ ਸਾਰੀ ਸੰਗਤ ਜੋ ਵੀ ਪੰਜਾਬੀ ਇੱਥੇ ਸੰਗਤ ਹੈ, ਉਹਨਾਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਔਰ ਉਹਨਾਂ ਦੀਆਂ ਜੋ ਸ਼ਿਕਵੇ ਔਰ ਲੋੜਾਂ ਸੀਗੀਆਂ, ਉਹਦੇ ਬਾਰੇ ਵੀ ਗੱਲਬਾਤ ਕੀਤੀ। ਔਰ ਇਹਦੇ ਵਿੱਚ ਜਿਹੜੇ ਆਪਣੇ ਐਨ ਆਰ I visit ਕਰਦੇ ਨੇ, ਉਹਨਾਂ ਦੀ ਸੇਫਟੀ, ਪਬਲਿਕ ਸੇਫਟੀ ਵਾਸਤੇ ਔਰ ਜੋ ਵੀ ਉੱਥੇ ਹੜ੍ਹ ਆਏ ਨੇ ਉਹਨਾਂ ਦੇ ਵਾਸਤੇ ਸਹਾਇਤਾ ਦੇਣ ਵਾਸਤੇ, ਔਰ ਜੋ ਵੀ ਜਿਹੜਾ ਐਨ ਆਰ ਆਈ ਪੋਰਟਲ ਹੈ, ਜੇ ਕਿਸੇ ਐਨ ਆਰ ਆਈ ਨੂੰ ਕੋਈ ਤਕਲੀਫ ਹੈ ਆਪਣੀ ਜ਼ਮੀਨ ਦੀ ਜਾਂ ਕਿਸੇ ਕੰਮ ਦੀ ਜਾਂ ਕਿਸੇ ਹੋਰ ਚੀਜ਼ ਦੀ, ਉਹਦੇ ਵਾਸਤੇ ਵੀ ਇਹਨਾਂ ਨੇ ਵਾਅਦਾ ਕੀਤਾ ਕਿ ਉਹ ਇੱਕ ਸਪੈਸ਼ਲ ਕੋਈ ਸੈੱਲ ਖੋਲ੍ਹਣਗੇ ਤਾਂ ਕਿ ਇਹਨਾਂ ਜੋ ਵੀ ਐਨ ਆਰ ਆਈ ਵਾਲਿਆਂ ਦੀਆਂ ਲੋੜਾਂ ਨੇ, ਉਹਨੂੰ ਪੂਰਾ ਕੀਤਾ ਜਾ ਸਕੇ। ਔਰ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਆਪਣੇ ਸੰਖੇਪ ਟੂਰ ਦੇ ਵਿੱਚੋਂ ਵੀ ਟਾਈਮ ਕੱਢ ਕੇ ਉਹਨਾਂ ਨਾਲ ਸਾਡੇ ਰੂਬਰੂ ਹੋਏ ਔਰ ਸਾਡੇ ਨਾਲ ਆਪਣੀ ਗੱਲਬਾਤ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬੀ ਭਾਈਚਾਰੇ ਦੇ ਲੋਕਾਂ ਨੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਦੇ ਆਉਣ ਤੇ ਉਹਨਾਂ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਅਸੀਂ ਸਾਨੂੰ ਆ ਰਹੀਆਂ ਮੁਸ਼ਕਲਾਂ ਬਾਰੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਹੈ। ਉਹਨਾਂ ਕਿਹਾ ਕਿ ਸਾਨੂੰ ਉਮੀਦ ਹੈ ਕਿ ਉਹ ਮੁਸ਼ਕਲਾਂ ਨੂੰ ਹੱਲ ਕਰਨਗੇ ਅਤੇ ਨਾਲ ਹੀ ਆਪਣੀ ਪਾਰਟੀ ਦੇ ਨਾਲ ਮਿਲ ਕੇ ਪੰਜਾਬ ਦਾ ਭਵਿੱਖ ਰੋਸ਼ਨ ਕਰ ਸਕਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਹੀ ਸ਼ਾਰਟ ਨੋਟਿਸ ਦੇ ਉੱਪਰ ਅੱਜ ਪੰਜਾਬੀ ਸਭਾ ਬੈਲਿੰਗਹੈਮ ਦੇ ਵੱਲੋਂ ਪ੍ਰੋਗਰਾਮ ਪੰਜਾਬੀ ਪੰਜਾਬ ਮੌਜੂਦਾ ਸਥਿਤੀ ਅਤੇ ਸੰਭਾਵਨਾਵਾਂ ਵਿਸ਼ੇ ਦੇ ਉੱਪਰ ਇੱਕ ਪ੍ਰੋਗਰਾਮ ਉਲੀਕਿਆ ਗਿਆ, ਜਿਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਵਿਧਾਨ ਸਭਾ ਦੇ ਮੌਜੂਦਾ ਸਪੀਕਰ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਪਹੁੰਚੇ ਤੇ ਸਾਡੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਸੀ। ਸਵਾਲਾਂ ਦੀ ਝੜੀ ਲੱਗ ਗਈ ਤੇ ਉਸ ਤੋਂ ਪਤਾ ਲੱਗਦਾ ਸਾਡੇ ਲੋਕ ਪੰਜਾਬ ਬਾਰੇ ਕਿੰਨੇ ਫਿਕਰਮੰਦ ਹਨ। ਪੰਜਾਬ ਦਾ ਫਿਕਰ ਜ਼ਿਕਰ ਹੋਇਆ, ਪੰਜਾਬ ਦੇ ਬਾਰੇ ਸੋਚ ਤੇ ਅਪਰੋਚ ਦੀ ਗੱਲ ਹੋਈ ਤੇ ਬਹੁਤ ਜ਼ਿਆਦਾ ਬੁਲਾਰੇ ਆ ਜਿਹੜੇ ਉਹ ਬੋਲੇ ਤੇ ਸਵਾਲ ਉੱਠੇ ਤੇ ਕੁਲਤਾਰ ਸਿੰਘ ਜੀ ਸੰਧਵਾਂ ਨੇ ਬੜੇ ਹੀ ਭਾਵਪੂਰਤ ਢੰਗ ਦੇ ਨਾਲ ਪੰਜਾਬ ਦੀ ਮੌਜੂਦਾ ਸਥਿਤੀ ਬਾਰੇ ਜਾਣਕਾਰੀ ਦਿੱਤੀ ਤੇ ਸੰਭਾਵਨਾਵਾਂ ਬਾਰੇ ਉਹਨਾਂ ਨੇ ਚਾਨਣਾ ਪਾਇਆ ਤੇ ਸਾਡੇ ਲੋਕਾਂ ਨਾਲ ਬੜੇ ਪਿਆਰ ਸਤਿਕਾਰ ਦੇ ਨਾਲ ਮਿਲੇ ਤੇ ਇੰਨੇ ਮਿੱਠ ਬੋਲੜੇ, ਇੰਨੇ ਪਿਆਰੇ ਇਨਸਾਨ, ਇੰਨੇ ਵਧੀਆ ਇਨਸਾਨ, ਉੱਚੀ ਸੁੱਚੀ ਸੋਚ ਦੇ ਮਾਲਕ ਤੇ ਸਾਡੇ ਲੋਕਾਂ ਨੇ ਵੀ ਉਹਨਾਂ ਦਾ ਬਹੁਤ ਜ਼ਿਆਦਾ ਸਤਿਕਾਰ ਕੀਤਾ ਤੇ ਉਮੀਦ ਕਰਦੇ ਆ ਕਿ ਵੀ ਇੱਕੋ ਇੱਕ ਜਿਹੜੀ ਇਹ ਲੀਡਰ ਨੇ ਮੌਜੂਦਾ ਭਗਵੰਤ ਸਿੰਘ ਮਾਨ, ਉਹਨਾਂ ਦੀ ਸਰਕਾਰ ਦੀ ਅਗਵਾਈ ਦੇ ਵਿੱਚ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ ਇਹ ਪੰਜਾਬ ਦਾ ਕੋਈ ਚੰਗਾ ਭਵਿੱਖ ਰੁਸ਼ਨਾ ਸਕਦੇ ਨੇ। ਤੇ ਪੰਜਾਬੀ ਸਭਾ ਬੈਲਿੰਗਹੈਮ ਦੇ ਸਾਰੇ ਹੀ ਨੁਮਾਇੰਦਿਆਂ ਦੇ ਵੱਲੋਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਪੰਜਾਬ ਦੇ ਚੰਗੇਰੇ ਭਵਿੱਖ ਦੇ ਲਈ ਤੇ ਪੰਜਾਬੀ ਸਭਾ ਬੈਲਿੰਗਹੈਮ ਦੇ ਵੱਲੋਂ ਵੀ ਉਹਨਾਂ ਦਾ ਸਨਮਾਨ ਪੱਤਰ ਦੇ ਕੇ ਸਨਮਾਨ ਕੀਤਾ ਗਿਆ। ਤੇ ਅਸੀਂ ਸਾਰਿਆਂ ਦਾ ਆਏ ਦੋਸਤਾਂ ਮਿੱਤਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ, ਕਰਦੇ ਰਹਾਂਗੇ ਤੇ ਜਿਨ੍ਹਾਂ ਨੇ ਅੱਜ ਦੇ ਪ੍ਰੋਗਰਾਮ ਨੂੰ ਚਾਰ ਚੰਨ ਲਾਏ। ਭਾਵੇਂ ਕਿ ਹਾਲ ਦੀ ਕੁਝ ਮਜਬੂਰੀ ਕਰਕੇ, ਸਮਰੱਥਾ ਕਰਕੇ ਬਹੁਤੇ ਲੋਕਾਂ ਨੂੰ ਅਸੀਂ ਸੱਦਾ ਨਹੀਂ ਦੇ ਸਕੇ, ਪਰ ਜਿੰਨੇ ਵੀ ਆਏ ਉਹ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਇਸ ਪ੍ਰੋਗਰਾਮ ਨੂੰ ਚਾਰ ਚੰਨ ਲਾ ਕੇ ਗਏ ਹਨ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਉਹਨਾਂ ਕਿਹਾ ਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਸਾਨੂੰ ਬੜੇ ਹੀ ਵਧੀਆ ਤਰੀਕੇ ਦੇ ਨਾਲ ਸੁਣਿਆ ਹੈ ਅਤੇ ਸਾਡੀਆਂ ਮੁਸ਼ਕਲਾਂ ਹੱਲ ਕਰਨ ਬਾਰੇ ਭਰੋਸਾ ਵੀ ਦਿੱਤਾ ਹੈ। ਉਹਨਾਂ ਕਿਹਾ ਕਿ ਉਹਨਾਂ ਪੰਜਾਬ 'ਚ ਧਰਤੀ ਹੇਠਾਂ ਜਾ ਰਹੇ ਪਾਣੀ ਅਤੇ ਪੰਜਾਬ ਦੇ ਵਿੱਚ ਆਏ ਹੜ੍ਹਾਂ ਤੇ ਅਤੇ ਹੋਰ ਮੁੱਦਿਆਂ ਤੇ ਵੀ ਵਿਚਾਰ ਵਟਾਂਦਰਾ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀਆਂ ਭਰਿਆ ਦਿਨ ਹੈ ਸਾਡੇ ਕੋਲ। ਅਸੀਂ ਵਾਸ਼ਿੰਗਟਨ ਸਟੇਟ ਬੈਲਿੰਗਹੈਮ ਦੇ ਵਿੱਚ ਸਾਰੇ ਵੀਰ ਇਕੱਤਰ ਹੋਏ ਹਾਂ। ਸੋ ਇੱਥੋਂ ਦੇ ਇਲਾਕੇ ਦੇ ਜਿਹੜੇ ਪ੍ਰਮੁੱਖ ਸਾਰੀਆਂ ਹਸਤੀਆਂ ਆਈਆਂ ਔਰ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ। ਦੱਸਦੇ ਹਾਂ ਕਿ ਪੰਜਾਬ ਤੋਂ ਪੰਜਾਬ ਵਿਧਾਨ ਸਭਾ ਅਸੈਂਬਲੀ ਦੇ ਜੋ ਸਪੀਕਰ ਨੇ ਮੌਜੂਦਾ, ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ, ਉਹ ਆਏ ਨੇ। ਉਹਨਾਂ ਨੇ ਇੱਕ ਇਨਸਾਨ ਚੰਗੇ ਹੁਣ ਹੁਣ ਇਨਸਾਨ ਦੇ ਨਾਤੇ ਔਰ ਇੱਕ ਜੋ ਪੋਜੀਸ਼ਨ ਤੇ ਨੇ ਉਹ ਪੰਜਾਬ ਦੇ ਸਪੀਕਰ ਨੇ, ਉਹਨਾਂ ਨੇ ਗੱਲ ਕੀਤੀ ਆ ਪੰਜਾਬ ਲਈ, ਇਨਸਾਨੀਅਤ ਲਈ, ਹਿਊਮਨ ਕਾਈਂਡ ਲਈ, ਐਜੂਕੇਸ਼ਨ ਲਈ, ਹੈਲਥ ਕੇਅਰ ਲਈ, ਨਸ਼ਿਆਂ ਦੀ ਰੋਕਥਾਮ ਲਈ, ਜੋ ਹੜ੍ਹ ਆਏ ਨੇ ਉਹਨਾਂ ਦਾ ਕੀ ਕਰਨਾ, ਕੀ ਕੀਤਾ ਜਾ ਰਿਹਾ, ਔਰ ਪੰਜਾਬ ਦਾ ਜੋ ਪਾਣੀ ਥੱਲੇ ਜਾ ਰਿਹਾ ਵਾ ਉਹਨੂੰ ਕਿਵੇਂ ਬਚਾਉਣਾ, ਨਹਿਰਾਂ 'ਤੇ ਕਿਵੇਂ ਪ- ਕੰਮ ਹੋ ਰਿਹਾ, ਕਿਸਾਨਾਂ ਲਈ ਕਿਵੇਂ ਕੰਮ ਹੋ ਰਿਹਾ, ਮਜ਼ਦੂਰਾਂ ਲਈ ਕੀ ਕੰਮ ਹੋ ਰਿਹਾ, ਜਿੰਨੇ ਵੀ ਵਿਸ਼ੇ ਨੇ ਜਾਂ ਐਨ ਆਰ I ਵੀਰ ਜਾਂਦੇ ਆ ਉਹਨਾਂ ਨੂੰ ਕੀ ਕੰਸਰਨ ਹੁੰਦੇ ਆ ਉਹਨਾਂ ਦੇ ਸੇਫਟੀ ਦੇ, ਆਪਣੇ ਆਪਣੇ ਪਰਿਵਾਰ ਦੇ, ਉਹ ਸਾਰੀਆਂ ਚੀਜ਼ਾਂ ਨੂੰ ਬਹੁਤ ਉਹਨਾਂ ਨੇ ਸੁਲਝੇ ਹੋਏ ਤਰੀਕੇ ਨਾਲ ਸੁਣਿਆ ਔਰ ਆਪਣੇ ਵਿਚਾਰ ਦਿੱਤੇ ਨੇ ਕਿ ਉਹ ਕਿਵੇਂ ਸਾਰਾ ਆਪਣਾ ਸਰਕਾਰ ਨੂੰ ਇਹ ਦੱਸਣਗੇ। ਸਾਰਿਆਂ ਲਈ ਜਿਹੜਾ ਪੰਜਾਬ ਆ ਉਹ ਗੁਰੂਆਂ ਦੀ ਧਰਤੀ ਆ, ਪੀਰਾਂ ਪੈਗੰਬਰਾਂ ਦੀ ਧਰਤੀ ਆ। ਉੱਥੋਂ ਵਿੱਦਿਆ ਲਈ ਔਰ ਜੋ ਵੀ ਹੋਰ ਉਪਰਾਲੇ ਹੋ ਰਹੇ ਨੇ ਔਰ ਹੋਰ ਕੀ ਕਰਨੇ ਨੇ, ਉਹ ਸਾਰੇ ਸਾਂਝੇ ਕੀਤੇ ਨੇ। ਉਹਨਾਂ ਤੇ ਗੌਰ ਨਾਲ ਨੋਟ ਲਿਖੇ ਨੇ ਉਹਨਾਂ ਨੇ। ਉਹ ਸਾਰਿਆਂ ਲਈ ਅਸੀਂ ਬੜੇ ਖੁਸ਼ ਹੋਏ ਹਾਂ ਉਹਨਾਂ ਦੇ ਵਿਚਾਰ ਸੁਣ ਕੇ, ਉਹਨਾਂ ਨੂੰ ਮਿਲ ਕੇ। ਬਾਕੀ ਵੀਰਾਂ ਨੇ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਉੱਤੇ ਗੱਲਾਂ ਕੀਤੀਆਂ, ਵਿੱਦਿਆ ਤੇ ਗੱਲਾਂ ਕੀਤੀਆਂ, ਐਜੂਕੇਸ਼ਨ ਤੇ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੈਲਿੰਗਹਮ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ, ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਸੰਧਵਾਂ ਸਾਹਿਬ ਇੱਥੇ ਆਏ ਸੀ ਤੇ ਆਪਣੇ ਐਨ ਆਰ ਆਈਆਂ ਦੇ ਕੰਸਰਨ ਸੀਗੇ, ਅਸੀਂ ਉਹਨਾਂ ਨੂੰ ਉਹਨਾਂ ਨਾਲ ਸਾਂਝੇ ਕਰਦੇ ਤੇ ਉਹਨਾਂ ਦੇ ਵਿੱਚੋਂ ਪਾਣੀਆਂ ਦਾ ਮਸਲਾ, ਨਸ਼ਿਆਂ ਦਾ ਹੋ ਗਿਆ ਤੇ ਐਜੂਕੇਸ਼ਨ ਦੇ ਇਹੋ ਜਿਹੇ ਅਸੀਂ ਉਹਨਾਂ ਨਾਲ ਆਪਣੇ ਕੰਸਰਨ ਜਿਹੜੇ ਸੀਗੇ ਤੇ ਉਹ ਅਸੀਂ ਉਹਨਾਂ ਨੇ ਆਪਣੇ ਸਾਂਝੇ ਕੀਤੇ ਤੇ ਉਹਨਾਂ ਨੇ ਸਾਨੂੰ ਪੂਰਾ ਅਹਿਸਾਸ ਦਵਾਇਆ ਕਿ ਉਹ ਇਹਨਾਂ ਆਪਣੇ ਜਿਹੜੇ ਇਸ਼ੂ ਆ ਉਹਨਾਂ ਦੇ ਨਾਲ ਉਹਨਾਂ ਦੇ ਵਿੱਚ ਸਾਡਾ ਪੂਰਾ ਸਹਿਯੋਗ ਦੇਣਗੇ। ਤੇ ਬਸ ਜੀ ਇੰਨਾ ਹੀ, ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਕੁਲਤਾਰ ਸਿੰਘ ਸੰਧਵਾਂ ਨੇ ਸਾਰੇ ਪ੍ਰਵਾਸੀ ਪੰਜਾਬੀਆਂ ਦਾ ਧੰਨਵਾਦ ਕੀਤਾ ਅਤੇ ਏਕਤਾ, ਸੇਵਾ ਅਤੇ ਸੱਭਿਆਚਾਰਕ ਪਛਾਣ ਨੂੰ ਸਾਂਭ ਕੇ ਰੱਖਣ ਦੀ ਅਪੀਲ ਕੀਤੀ। ਉਹਨਾਂ ਭਰੋਸਾ ਦਿਵਾਇਆ ਕਿ ਐਨ ਆਰ I ਭਾਈਚਾਰੇ ਦੀਆਂ ਜਾਇਜ਼ ਮੰਗਾਂ ਨੂੰ ਪੂਰਾ ਕਰਨ ਦੇ ਲਈ ਉਹ ਹਰ ਸੰਭਵ ਯਤਨ ਕਰਨਗੇ। ਇਸ ਤੋਂ ਇਲਾਵਾ ਉਹਨਾਂ ਨੇ ਪੰਜਾਬ ਵਿਚਾਲੇ ਹਾਲਾਤਾਂ ਤੇ ਚਿੰਤਾ ਜਤਾਈ ਤੇ ਭਰਾਵਾਂ ਦੇ ਨਾਲ ਦੁੱਖ ਸੁੱਖ ਸਾਂਝਾ ਕੀਤਾ।
ਅੱਜ ਮੈਂ ਮੈਂ ਬੈਲਿੰਗਹਮ ਯੂ ਐਸ ਏ 'ਚ ਆ ਕੇ ਸਾਡੇ ਜਿਹੜੇ ਐਨ ਆਰ ਆਈ ਭਰਾ ਹੈ, ਇਹਨਾਂ ਦੇ ਸਾਰਿਆਂ ਨਾਲ ਇਹਨਾਂ ਨੂੰ ਧੰਨਵਾਦ ਕੀਤਾ, ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਹੈ ਕਿ ਸਾਰੇ ਚੜ੍ਹਦੀ ਕਲਾ 'ਚ ਰਹਿਣ ਔਰ ਨਾਲ ਹੀ ਸਾਰਿਆਂ ਨੂੰ ਕਿਹਾ ਵੀ ਪੰਜਾਬ ਦੇ ਵਿੱਚ ਜਿਹੜੇ ਹੁਣ ਹੜ੍ਹ ਆਏ ਹੋਏ ਹੈ, ਉਹਨਾਂ 'ਚ ਗੁਰੂ ਸਾਹਿਬ ਮਦਦ ਕਰਨ ਆਪ ਸਹਾਈ। ਹੁਣ ਪੰਜਾਬ ਸਰਕਾਰ ਵੀ ਲੱਗੀ ਹੋਈ ਹੈ ਵੀ ਉਹਨਾਂ ਦੇ ਵਿੱਚ ਜਿਹੜਾ ਘੱਟ ਤੋਂ ਘੱਟ ਨੁਕਸਾਨ ਹੋਵੇ, ਜਿੰਨਾ ਦਾ ਨੁਕਸਾਨ ਹੋਵੇ ਉਹਨਾਂ ਦੀ ਬਾਂਹ ਫੜੀ ਜਾਵੇ। ਬਾਕੀ ਜਿਹੜਾ ਯੂ ਐਸ ਏ ਟੂਰ ਹੈ, ਉਹ ਇਸ ਵਾਰ ਬਹੁਤ ਸੰਖੇਪ ਜਿਹਾ ਰੱਖਿਆ ਜਾ ਰਿਹਾ ਕਿਉਂਕਿ ਹੜ੍ਹਾਂ ਕਰਕੇ ਮੈਨੂੰ ਜਾਣਾ ਪੈਣਾ। ਲੇਕਿਨ ਮੈਂ ਇੱਥੇ ਇਸ ਕਰਕੇ ਆਇਆ ਸੀ ਕਿ ਇੱਕ Indo U S polo tournament ਪਿੱਛੇ ਜਿਹੇ ਹੋਇਆ ਅਤੇ ਪੰਜਾਬ ਦੇ ਵਿੱਚ ਸਾਡੇ ਘੋੜੇ ਰੱਖਣ ਦੇ ਬਹੁਤ ਸ਼ੌਕੀਨ ਨੇ, ਸੋ ਬੱਚਿਆਂ ਨੂੰ ਪੋਲੋ ਬਾਰੇ ਵੀ ਜਾਣੂ ਕਰਾਇਆ ਜਾਵੇ, ਸੋ ਉਹਦੀ ਜਾਣਕਾਰੀ ਲੈਣ ਵਾਸਤੇ ਮੈਂ ਇੱਥੇ ਆਇਆ ਸੀ। ਸੋ ਅੱਜ ਜਿਹੜੇ ਸਾਡੇ ਐਨ ਆਰ ਆਈ ਭਰਾ ਮਿਲੇ ਆ, ਇਹ ਉਸੇ ਤਰ੍ਹਾਂ ਨਾਲ ਖੜ੍ਹੇ ਆ ਔਰ ਇਹਨਾਂ ਨੂੰ ਪੰਜਾਬ ਦੇ ਮੁੜ ਤੋਂ ਪੈਰਾਂ ਸਿਰ ਹੋਣ ਦੀ ਬਹੁਤ ਵੱਡੀ ਉਮੀਦ ਹੈ ਔਰ ਸਰਕਾਰ ਤੋਂ ਵੀ ਬਹੁਤ ਵੱਡੀਆਂ ਉਮੀਦਾਂ ਨੇ। ਕਈ ਇਸ਼ੂ ਇਹਨਾਂ ਨੇ ਜਿਹੜੇ ਸਾਹਮਣੇ ਰੱਖੇ ਆ ਪੰਜਾਬ ਦੇ, ਸਿਕਿਉਰਿਟੀ ਦਾ ਇਸ਼ੂ ਹੋਇਆ, ਨਸ਼ਿਆਂ ਦਾ ਇਸ਼ੂ ਹੋਇਆ, ਇੰਪਲੋਇਮੈਂਟ ਦਾ ਇਸ਼ੂ ਹੋਇਆ, ਇੰਡਸਟਰੀ ਦਾ ਇਸ਼ੂ ਹੋਇਆ। ਸੋ ਉਹਨਾਂ 'ਤੇ ਬੜੀ ਖੁੱਲ੍ਹ ਕੇ ਵਿਚਾਰ ਚਰਚਾ ਹੋਈ ਹੈ। ਸੋ ਮੈਂ ਉਹਦੇ ਨੋਟਸ ਵੀ ਲਏ, ਜਿਹੜੇ ਜਿਹੜੇ ਕੰਸਰਨ ਨੇ, ਐਨ ਆਰ ਆਈ ਦੀ ਕਈ ਕੰਪਲੇਂਟਸ ਨੂੰ ਐਡਰੈਸ ਕਰਨ ਦੇ ਲਈ ਜਿਹੜੇ ਕੰਸਰਨ ਨੇ, ਉਹਨਾਂ ਵਾਸਤੇ ਮੈਂ ਨੋਟਸ ਵੀ ਲਏ। ਉਹ ਜਾ ਕੇ ਉਹਦੇ 'ਤੇ ਜੋ ਵੀ ਮੇਰੀ ਸਰਕਾਰ ਨੂੰ ਦੱਸਣ ਵਾਲੀ ਗੱਲ ਸਰਕਾਰ 'ਤੇ ਕਰਾਂਗੇ, ਜੋ ਮੇਰੇ ਕਰਨ ਵਾਲਾ ਮੈਂ ਕਰੂੰਗਾ। ਤੇ ਲੇਕਿਨ ਮੈਂ ਅੱਜ ਸਾਡੇ ਜਿਹੜੇ ਆਰਗੇਨਾਈਜ਼ਰ ਹੈ ਸਾਰੇ, ਸਾਡੇ ਬੀਲਾ ਸਾਹਿਬ, ਗੁਰਪ੍ਰੀਤ ਸਿੰਘ ਜੀ ਚੰਦਬਾਜਾ ਸਾਹਿਬ, ਸਾਡੇ ਸਾਰੇ ਸਾਥੀ ਔਰ ਅੱਜ ਖਾਸ ਕਰਕੇ ਸਿੱਧੂ ਸਾਹਿਬ ਇੱਥੇ ਜਿਹੜੇ ਆਏ, ਮੈਂ ਔਰ ਇਹਨਾਂ ਸਾਰਿਆਂ ਦਾ ਹੀ, ਧਾਲੀਵਾਲ ਸਾਹਿਬ ਉਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦੀ ਹਾਂ। ਇਹਨਾਂ ਨੇ ਬਹੁਤ ਪਿਆਰ ਬਖਸ਼ਿਆ, ਬਹੁਤ ਸਤਿਕਾਰ ਦਿੱਤਾ। ਸੋ ਮੈਂ ਤਾਂ ਬਹੁਤ ਨਿਮਾਣਾ ਜਿਹਾ, ਲੇਕਿਨ ਮੈਨੂੰ ਬਹੁਤ ਸਤਿਕਾਰ ਦਿੱਤਾ, ਸਾਰੀ ਜ਼ਿੰਦਗੀ ਮੈਂ ਯਾਦ ਰੱਖਾਂ।
ਜ਼ਿਕਰਯੋਗ ਹੈ ਕਿ ਵਿਧਾਨ ਸਭਾ speaker ਕੁਲਤਾਰ ਸਿੰਘ ਸੰਧਵਾਂ ਅਮਰੀਕਾ ਦੇ ਵਾਸ਼ਿੰਗਟਨ ਦੀ ਸਿਟੀ ਬੈਲਿੰਗਹਮ ਦੇ ਵਿੱਚ ਪਹੁੰਚੇ, ਜਿੱਥੇ ਪੰਜਾਬੀ ਭਾਈਚਾਰੇ ਨੇ ਉਹਨਾਂ ਦਾ ਧੂਮ-ਧਾਮ ਦੇ ਨਾਲ ਸਵਾਗਤ ਕੀਤਾ ਅਤੇ ਇਸ ਦੌਰਾਨ ਉਹਨਾਂ ਐਨ ਆਰ ਆਈ ਭਾਈਚਾਰੇ ਨੂੰ ਆ ਰਹੀਆਂ ਮੁਸ਼ਕਲਾਂ ਸੁਣੀਆਂ ਅਤੇ ਪੰਜਾਬ ਦੇ ਮੌਜੂਦਾ ਹਾਲਾਤਾਂ ਤੇ ਵੀ ਵਿਚਾਰ ਵਟਾਂਦਰਾ ਕੀਤਾ। ਪੰਜਾਬੀ ਭਾਈਚਾਰੇ ਨੇ ਉਹਨਾਂ ਦਾ ਸਨਮਾਨ ਵੀ ਕੀਤਾ। ਗੁਰਪ੍ਰੀਤ ਸਿੰਘ ਧੰਜੂ ਦੀ Live Punjabi TV ਦੇ ਲਈ ਰਿਪੋਰਟ।